ਐਲਵਿਸ਼ ਯਾਦਵ ਮਗਰੋਂ ਹੁਣ ਮੁਨੱਵਰ ਫਾਰੂਕੀ ਤੇ ਪੁਲਿਸ ਦੀ ਗਾਜ਼ ਡਿੱਗੀ ਹੈ। ਜੀ ਹਾਂ, ਉਸ ਨੂੰ ਮੰਗਲਵਾਰ ਨੂੰ ਅੱਧੀ ਰਾਤ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਹੈ। ਮੁਨੱਵਰ ਨੂੰ ਹੁੱਕਾ ਪਾਰਲਰ ਰੇਡ ਮਾਮਲੇ 'ਚ ਹਿਰਾਸਤ 'ਚ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮੁਨੱਵਰ ਨੂੰ ਹਿਰਾਸਤ 'ਚ ਲਏ ਜਾਣ ਦੀ ਇਹ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਇਸ ਦੇ ਚੱਲਦੇ ਉਸ ਦੇ ਪ੍ਰਸ਼ੰਸਕ ਜਿਹੜੇ ਨੇ ਉਹ ਕਾਫੀ ਜ਼ਿਆਦਾ ਉਦਾਸ ਹੋ ਗਏ ਨੇ। ਕਾਮੇਡੀਅਨ ਛੋਟੇ-ਮੋਟੇ ਵਿਵਾਦਾਂ ਦਾ ਸ਼ਿਕਾਰ ਅਕਸਰ ਹੁੰਦੇ ਰਹਿੰਦੇ ਨੇ। ਅਜਿਹੇ 'ਚ ਹੁੱਕਾ ਬਾਰ ਰੇਡ ਮਾਮਲੇ 'ਚ ਉਹਨਾਂ ਦਾ ਨਾਂ ਸਾਹਮਣੇ ਆਉਣ ਤੋਂ ਬਾਅਦ ਪ੍ਰਸ਼ੰਸਕਾਂ ਨੂੰ ਉਹਨਾਂ ਦੀ ਜਿਹੜੀ ਚਿੰਤਾ ਹੈ ਉਹ ਕਾਫੀ ਜ਼ਿਆਦਾ ਲੱਗੀ ਹੋਈ ਹੈ। ਖਬਰਾਂ ਮੁਤਾਬਿਕ ਮੁਨੱਵਰ ਫਾਰੂਕੀ ਨੂੰ 13 ਹੋਰ ਨਾਲ ਹਿਰਾਸਤ 'ਚ ਲਿਆ ਗਿਆ ਹੈ। ਹਾਲਾਂਕਿ ਪੁੱਛਗਿੱਛ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ ਤੇ ਸੂਚਨਾ ਤੋਂ ਬਾਅਦ ਹੁਣ ਪੁਲਿਸ ਨੇ ਫੋਰਟ ਇਲਾਕੇ 'ਚ ਛਾਪੇਮਾਰੀ ਕੀਤੀ। ਉਹਨਾਂ ਦੱਸਿਆ ਕਿ ਤੰਬਾਕੂ ਉਤਪਾਦਨਾਂ ਦਾ ਜਿਹੜਾ ਇਹ ਨਿਕੋਟੀਨ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਤੇ ਕਿ ਪਾਬੰਦੀ ਹੈ। ਕੁੱਲ 4400 ਰੁਪਏ ਦੇ 9 ਹੁੱਕੇ ਦੇ ਬਰਤਨ ਮਿਲੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਮੌਜੂਦ ਸਾਰੇ ਲੋਕਾਂ ਦੀ ਜਾਂਚ ਕੀਤੀ ਗਈ, ਜਿਸ 'ਚ ਮੁਨੱਵਰ ਫਾਰੂਕੀ ਦਾ ਵੀ ਟੈਸਟ ਕੀਤਾ ਗਿਆ ਤੇ ਮੁਨੱਵਰ ਫਾਰੂਕੀ ਜਿਹੜੇ ਨੇ ਉਹਨਾਂ ਦਾ ਇੱਥੇ ਟੈਸਟ ਨਤੀਜਾ ਜੋ ਹੈ ਉਹ ਪੋਜ਼ੀਟਿਵ ਆਇਆ, ਜਿਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ 'ਚ ਇੱਥੇ ਪੁਲਿਸ ਵਾਲਿਆਂ ਨੂੰ ਲੈਣਾ ਪਿਆ। ਮੁਨੱਵਰ ਫਾਰੂਕੀ ਤੇ ਹੋਰਾਂ ਤੇ ਸਿਗਰਟ ਤੇ ਤੰਬਾਕੂ ਉਤਪਾਦ ਐਕਟ ਸਮੇਤ ਆਈਪੀਸੀ ਦੀ ਧਾਰਾ 283 ਤੇ ਧਾਰਾ 336 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਇਹ ਖਬਰ ਸੁਣ ਕੇ ਉਹਨਾਂ ਦੇ ਫੈਨਸ ਕਾਫੀ ਦੁਖੀ ਨੇ, ਪਰ ਇੱਥੇ ਮੁਨੱਵਰ ਫਾਰੂਕੀ ਦਾ ਨਾਂ ਇੱਥੇ ਇਸ ਦੇ ਵਿੱਚ ਆਉਣਾ ਇੱਕ ਵੱਡੀ ਗੱਲ ਹੈ ਤੇ ਹੁਣ ਮੁਨੱਵਰ ਫਾਰੂਕੀ ਦੀ ਅੱਗੇ ਅੱਗੇ ਕੀ ਮੁਸ਼ਕਿਲਾਂ ਹੋਰ ਵੱਧ ਸਕਦੀਆਂ ਨੇ, ਸਾਨੂੰ ਕਮੈਂਟ ਕਰ ਜ਼ਰੂਰ ਦੱਸਣਾ।